Poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਆਪਣੇ ਕੋਲ ਲੁਧਿਆਣੇ ਤੋਂ ਵੀਰ ਆਏ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਦੱਸਣਗੇ ਸਾਡੇ ਕੋਲ ਕਿਵੇਂ ਇਹਨਾਂ ਨੇ ਪਹੁੰਚ ਕੀਤੀ, ਕਿੱਥੋਂ ਇਹਨਾਂ ਨੂੰ ਸਾਡੇ ਬਾਰੇ ਪਤਾ ਲੱਗਿਆ, ਕੀ ਮਹਿਸੂਸ ਕਰਦੇ ਨੇ ਤੇ ਕਿਹੋ ਜਿਹਾ ਇਹਨਾਂ ਦਾ ਸੈਟਅਪ ਨੂੰ ਤਿਆਰ ਕੀਤਾ ਲੁਧਿਆਣੇ, ਕੀ ਕੀ ਹੋਰ ਕੰਮ ਕਰਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹਦੇ ਬਾਰੇ ਦੱਸੋ ਜੀ, ਕਿਵੇਂ ਤੁਹਾਨੂੰ ਪਤਾ ਲੱਗਿਆ ਸੀ ਸਾਡੇ ਬਾਰੇ?
ਮੈਂ ਤਾਂ ਜੀ ਸਰਚ ਕਰਦਾ ਪਿਆ ਸੀ YouTube ਦੇ ਉੱਤੇ ਵੀ ਮੈਨੂੰ ਬਲੈਕ ਐਸਟਰਲੌਕ ਕੇ ਚਾਹੀਦੇ ਸੀ, ਤੇ ਉਹਦੇ 'ਚ ਸਭ ਤੋਂ ਨੰਬਰ ਵਨ ਤੇ ਤੁਹਾਡਾ ਹੀ ਬਾਰ-ਬਾਰ ਵੀਡੀਓਜ਼ ਆ ਰਹੀਆਂ ਸੀਗੀਆਂ।
ਠੀਕ ਹੈ ਜੀ।
ਤਾਂ ਤੁਹਾਡਾ ਗੱਲ ਕਰਨ ਦਾ ਤਰੀਕਾ ਔਰ ਸਮਝਾਉਣ ਦਾ ਤਰੀਕਾ ਮੈਨੂੰ ਵਧੀਆ ਲੱਗਿਆ। ਮੈਂ ਤੁਹਾਨੂੰ ਫਿਰ ਕੰਟੈਕਟ ਕੀਤਾ ਤੇ ਆਪਾਂ ਤੁਹਾਨੂੰ ਬੁਕਿੰਗ ਦੇ ਦਿੱਤੀ।
ਹਾਂਜੀ।
ਬੁਕਿੰਗ ਦੇਣ ਤੋਂ ਬਾਅਦ ਫਿਰ ਮੈਂ ਅੱਜ ਇਹਨਾਂ ਕੋਲੋਂ ਡਿਲੀਵਰੀ ਲੈਣ ਆਇਆ ਸੀ ਔਰ ਮੇਰਾ ਓਵਰਆਲ ਐਕਸਪੀਰੀਅੰਸ ਵਧੀਆ ਰਿਹਾ।
ਤੇ ਇਹਨਾਂ ਦੀ ਜੀ ਜੀ ਠੀਕ ਹੈ ਜੀ। ਕਿਹੜੇ ਕਿਹੜੇ ਬਰੀਡ ਤੁਸੀਂ?
ਮੈਂ ਕੜਕਨਾਥ ਤੇ ਬਲੈਕ ਐਸਟਰਲੌਕ।
ਕੜਕਨਾਥ ਅਤੇ ਇਸ ਤੋਂ ਬਾਅਦ ਇਲਾਵਾ ਤੁਹਾਡਾ ਕੀ ਕੀ ਕੰਮ ਕਾਰ ਹੈ ਜੀ?
ਦੇਖੋ, ਸਾਡਾ ਕੰਮ ਹੈਗਾ ਕਿ ਇੱਕ ਮਲਟੀ ਕੈਟਾਗਰੀ ਦਾ ਕੰਮ ਹੈ, ਇੱਕ ਬੱਚਿਆਂ ਨੂੰ ਸਿਖਾਉਣਾ ਫਾਰਮਿੰਗ ਦੇ ਲਈ, ਪਲੱਸ ਅਸੀਂ ਬੱਚਿਆਂ ਦੀ ਸਪੋਰਟਸ ਦੀ ਅਕੈਡਮੀ ਖੋਲ੍ਹੀ ਹੋਈ ਹੈ ਤੇ ਫਾਰਮਿੰਗ ਵੀ ਸਿਖਾਉਂਦੇ ਹਾਂ ਨਾਲ।
ਠੀਕ ਹੈ ਜੀ। ਹਾਂਜੀ।
ਤਾਂ ਜੁਆਇੰਟ ਵੈਂਚਰ ਹੈ ਇੱਕ ਤਰ੍ਹਾਂ ਦਾ। ਲੁਧਿਆਣੇ 'ਚ ਅਸੀਂ ਇੱਕ ਨਵਾਂ ਸੈਟਅਪ ਸ਼ੁਰੂ ਕੀਤਾ ਤੇ ਉਹਦੇ 'ਚ ਸਾਨੂੰ ਭਾਜੀ ਤੁਹਾਡਾ ਵੀ ਸਹਿਯੋਗ ਚਾਹੀਦਾ, ਔਰ ਜੋ ਵੀ YouTube ਵਾਲੀ ਫੈਮਿਲੀ ਦੇਖਦੇ ਪਏ ਆ, ਕੱਲ੍ਹ ਤੋਂ ਅਸੀਂ ਵੀ ਆਪਣੀ ਵੀਡੀਓਜ਼ ਪਾਉਣੀਆਂ ਸ਼ੁਰੂ ਕਰਾਂਗੇ, ਤਾਂ ਤੁਸੀਂ ਉਹਦੇ 'ਚ ਵੀ ਸਾਨੂੰ ਸਪੋਰਟ ਕਰਿਓ।
ਅੱਛਾ, ਜ਼ਰੂਰ ਕਰਾਂਗੇ ਜੀ। ਠੀਕ ਹੈ ਜੀ, ਜ਼ਰੂਰ ਜ਼ਰੂਰ ਕਰਾਂਗੇ ਜੀ। ਅਤੇ ਨਾਲ ਤੁਸੀਂ ਗੋਟ ਫਾਰਮਿੰਗ ਦਾ ਵੀ ਕੀਤਾ ਅਤੇ ਸਾਰਾ ਐਨੀਮਲ ਜੀ ਜੀ ਠੀਕ ਹੈ ਜੀ।
ਹਾਂਜੀ ਹਾਂਜੀ, ਗੋਟ ਗੋਟ ਫਾਰਮਿੰਗ, ਮਤਲਬ ਉਹ ਸਾਰੇ ਐਨੀਮਲਸ ਅਸੀਂ ਪਿੱਛੇ ਇੱਕ ਛੋਟਾ ਜਿਹਾ ਜ਼ੂ ਬਣਾ ਰਹੇ ਹਾਂ, ਮਿਨੀ ਜ਼ੂ ਬਣਾ ਰਹੇ ਹਾਂ।
ਅਤੇ ਤੁਹਾਡਾ ਬਹੁਤ ਧੰਨਵਾਦ ਹੈ ਜੀ ਸਾਡੇ ਕੋਲੇ ਪਹੁੰਚਣ 'ਤੇ। ਮੈਡਮ ਵੀ ਆਏ ਨੇ ਨਾਲ, ਸਾਡੀ ਭੈਣ, ਅਤੇ ਇਹਨਾਂ ਨਾਲ ਵੀ ਦੋ ਗੱਲਾਂ ਅਸੀਂ ਕਰਾਂਗੇ ਜੀ। ਕਿਵੇਂ ਲੱਗਦਾ ਜੀ ਤੁਹਾਨੂੰ ਅਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਸਰ, ਬਹੁਤ ਵਧੀਆ ਹੈ, ਮਤਲਬ ਇਸ ਚੀਜ਼ ਨੂੰ ਹੋਰ ਅੱਗੇ ਵਧਾਉਣਾ ਚਾਹੀਦਾ ਅਤੇ ਕਿਉਂਕਿ ਬਹੁਤ ਲੋੜ ਹੈਗੀ ਹੈ।
ਜੀ ਜੀ।
ਜਿੱਦਾਂ ਜਿੱਦਾਂ ਜਮਾ ਟਾਈਮ ਚੇਂਜ ਹੋ ਰਿਹਾ, ਬੰਦੇ ਵੈਸੇ ਅੱਗੇ ਜਾਈ ਜਾ ਰਹੇ, ਆਪਣੀ ਹੈਲਥ ਦੇ ਵਾਈਜ਼ ਨਹੀਂ ਉਹ ਕੁਛ ਕਰ ਪਾ ਰਹੇ, ਅਤੇ ਇਸ ਲਈ ਆਪਾਂ ਨੂੰ ਇਹ ਚੀਜ਼ ਕਰਨੀ ਚਾਹੀਦੀ ਹੈ।
ਹਾਂਜੀ ਹਾਂਜੀ
ਐਕਟੀਵਿਟੀ ਹੋ ਗਈ ਜਾਂ ਫਾਰਮਿੰਗ ਹੋ ਗਈ ਜਾਂ ਨੈਚੁਰਲ ਵੇ, ਮਤਲਬ ਆਪਾਂ ਨੂੰ ਜਾਣਾ ਚਾਹੀਦਾ ਜਿਹੜਾ ਆਪਾਂ ਕਰਦੇ ਪਏ ਹਾਂ, ਐਗਰੋ ਹੋ ਗਿਆ ਅਤੇ ਫਾਰਮਿੰਗ ਵਗੈਰਾ ਹੋ ਗਈ, ਉਹ ਆਪਾਂ ਨੂੰ ਨੈਚੁਰਲ ਵੇ ਹੀ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਆਪਣੀ ਹੈਲਥ ਵੱਲ ਜ਼ਿਆਦਾ ਧਿਆਨ ਦੇ ਸਕੀਏ।
ਹਾਂਜੀ ਹਾਂਜੀ। ਅਤੇ ਬਾਈ ਜੀ ਸਾਡੇ ਗੁਆਂਢੀ ਪਿੰਡ ਤੋਂ ਨੇ ਅਤੇ ਇਹਨਾਂ ਦਾ ਪਿੰਡ ਹੈਗਾ ਨੇੜੇ ਸਾਡੇ ਬਾਲੀਆਂ, ਕੱਟੂ ਵਾਲੀਆਂ ਕਹਿ ਦਿੰਦੇ ਹਾਂ ਅਸੀਂ। ਅਤੇ ਇਹ ਵੀ ਨਾਲ ਆਏ ਨੇ, ਇਹਨਾਂ ਦਾ ਵੀ ਨਾਲ ਮਤਲਬ ਸਾਂਝੇ ਹੀ ਹੈ ਵੀਰ ਉਹਨਾਂ ਦੇ ਕੰਮ।
ਹਾਂਜੀ।
ਅਤੇ ਦੱਸੋ ਜੀ, ਕੋਈ ਤੁਸੀਂ ਵੀ ਗੱਲਬਾਤ ਸਾਂਝੀ ਕਰੋ
ਨਹੀਂ ਨਹੀਂ, ਭਾਈ ਦਾ ਬਹੁਤ ਸੁਭਾਅ ਵਧੀਆ ਲੱਗਿਆ ਜੀ।
ਜੀ।
ਐਵੇਂ ਕਹੀਏ ਵੀ ਮੈਨੂੰ ਘੱਟ ਹੀ ਆਉਂਦਾ।
ਚਲੋ ਉਹ ਤਾਂ ਠੀਕ ਹੈ ਜੀ, ਸਾਨੂੰ ਖੁਸ਼ੀ ਹੁੰਦੀ ਹੈ ਜੀ।
ਅਹ ਮੈਂ ਕੈਮਰਾ ਦੇਖ ਕੇ ਥੋੜ੍ਹਾ ਜਿਹਾ ਨਰਵਸ ਹੋ ਜਾਂਦਾ ਜੀ।
ਹੋਰ ਨਹੀਂ, ਕੋਈ ਗੱਲ ਨਹੀਂ, ਚਲੋ ਹੌਲੀ ਹੌਲੀ ਤੁਹਾਨੂੰ ਇਹ ਸੋਸ਼ਲ ਮੀਡੀਆ 'ਤੇ ਲੈ ਕੇ ਆਵਾਂਗੇ ਅੱਗੇ, ਕੋਈ ਗੱਲ ਨਹੀਂ।
ਅਹ ਹਾਂਜੀ ਹਾਂਜੀ, ਜ਼ਰੂਰ।
ਹੋ ਸਕਦਾ ਫਿਰ ਤੁਸੀਂ ਸਾਡੇ ਤੋਂ ਵੀ ਅੱਗੇ ਹੋ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਅਤੇ ਜਿੰਨਾ ਵੀ ਵੀਰਾਂ ਨੇ ਬੁਕਿੰਗ ਕਰਵਾਉਣੀ ਹੈ, ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ 'ਤੇ ਬੁਕਿੰਗ ਕਰਵਾ ਸਕਦੇ ਹੋ ਜੀ। ਅਤੇ ਬਾਕੀ ਸਾਡੇ Grewal poultry king YouTube channel ਹੈ ਅਤੇ Grewal ਪੰਜਾਬੀ ਬਲੌਗ ਇਹ ਸਾਡਾ ਬਲੌਗ ਦਾ ਚੈਨਲ ਹੈ। ਅਤੇ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੈ ਜਾਂ ਕੋਈ ਹੋਰ ਗੱਲਬਾਤ ਕਰਨੀ ਹੈ, ਜਿਨ੍ਹਾਂ ਨੇ ਨਹੀਂ ਵੀ ਕੋਈ ਚਿਕਸ ਕਦੇ ਵੀ ਸਾਡੇ ਤੋਂ ਲਈ, ਅਸੀਂ ਉਹਨਾਂ ਦੀ ਵੀ ਹੈਲਪ ਕਰ ਦਿੰਦੇ ਹਾਂ। ਪਰ ਤੁਸੀਂ ਇੱਕ ਇਹ ਦੱਸ ਦਿਆ ਕਰੋ ਵੀ ਕਿਹੜੀ ਬਰੀਡ ਹੈ ਅਤੇ ਕਿੰਨੇ ਟਾਈਮ ਦੇ ਸਾਡੇ ਕੋਲ ਚਿਕਸ ਨੇ ਅਤੇ ਕਿ ਕਿਹੜੀ ਹੈਚਰੀ ਦੇ ਨੇ, ਇਸ ਤਰ੍ਹਾਂ ਉਹ ਜ਼ਰੂਰੀ ਹੁੰਦਾ ਹੈ। ਬਾਕੀ ਵੈਕਸੀਨ ਸਾਰੀ ਸਾਡੀ ਕੀਤੀ ਹੁੰਦੀ ਹੈ।
ਤੇ ਸਾਡੇ ਕੋਲੇ ਬਲੈਕ ਐਸਟਰਲੋਪ, ਆਰ I R ਜਾਂ ਜਿਹੜੀ ਵੀ ਬਰੀਡ ਤੁਹਾਨੂੰ ਚਾਹੀਦੀ ਹੈ ਮਿਲ ਜੂਗੀ ਜੀ, ਤੇ ਪਿਓਰ ਬਰੀਡ ਅਸੀਂ ਦੇਵਾਂਗੇ ਤੁਹਾਨੂੰ, ਇਹ ਵਾਅਦਾ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ ਜੀ।